ਮਿੰਟੂ ਜੀ, ਅੱਜ ਕੱਲ੍ਹ ਵੀਡੀਓ ਵਗੈਰਾ ਨਾਲ ਛੇੜਛਾੜ ਵਾਲੇ ਮਸਲੇ ਵੀ ਬੜੇ ਆਉਂਦੇ ਨੇ। ਇੱਕ ਕੌਰ ਬੀ ਜਿਹੜੀ ਕਲਾਕਾਰ ਹੈ, ਉਹਦੀ ਵੀ ਇੱਕ ਵੀਡੀਓ ਸੀ, ਕਹਿੰਦੇ ਉਹ Hansraj Hans ਜੀ ਦੇ ਗਏ ਹੋਏ ਸੀਗੇ, ਪਤਨੀ ਜਦੋਂ ਸਵਰਗਵਾਸ ਹੋਇਆ।
ਦੇਖੋ, ਮੈਂ ਭੱਜ ਜਾਣਾ ਜੀ, ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ, ਦੀਵਾਲੀ ਹੈਗੀ ਆ, ਘਰੇ ਪਹੁੰਚਣਾ।
ਜੀ। ਬਾਬਾ 3 ਮਿੰਟ ਰਹਿ ਗਏ, ਮੈਂ 3 ਮਿੰਟ ਦੇ ਨਿਬੇੜ ਲੈਣੀ ਗੱਲ।
ਅੱਛਾ, ਠੀਕ ਹੈ, ਕਰੋ ਗੱਲ ਜੀ।
ਤੇ ਉਹ ਵੀਡੀਓ ਦਾ ਵੀ ਦੇਖੋ ਕਿੰਨਾ ਵਿਵਾਦ ਜਿਹਾ ਪਿਆ ਹੋਇਆ। ਲੋਕ ਜਿਹੜੇ ਵੀ ਕਰਦੇ ਐਡਿਟ ਵਗੈਰਾ ਜਾਂ ਕੁਛ ਉਲਟਾ ਸਿੱਧਾ ਕਰਦੇ ਆ ਵੀਡੀਓਜ਼ ਦੇ ਨਾਲ, ਉਹ ਵੀ ਨਹੀਂ ਹਟਦੇ, ਟਲਦੇ ਨਹੀਂ ਜਮਾਂ।
ਨਹੀਂ, ਦੇਖੋ ਸੁਖਮ ਸਾਹਿਬ, ਇਹ ਤੇ ਬੜੀ ਗੱਲ ਹੁਣ ਗਾਂਹ ਹੀ ਚਲੇ ਗਈ ਆ AI ਨਾਲ।
ਹੂੰ।
ਤੁਸੀਂ ਦੇਖੋ ਕਿ ਗੱਲਾਂ ਇਹ ਆ ਨਾ ਕਿ ਸੁਖਬੀਰ ਸਿੰਘ ਬਾਦਲ ਜਦੋਂ ਸਜ਼ਾ ਲੱਗੀ ਧਾਰਮਿਕ ਤੌਰ ਤੇ, ਉਹਨਾਂ ਦੇ ਲੱਤ ਤੇ ਪਲਸਤਰ ਸੀਗਾ, ਤੁਹਾਨੂੰ ਯਾਦ ਹੋਣਾ।
ਜੀ। ਹੂੰ।
ਲੱਤ ਤੇ ਪਲਸਤਰ ਸੀਗਾ ਤਾਂ ਕਿਵੇਂ ਉਸ ਵੀਡੀਓ ਦੇ ਵਿੱਚ ਉਹਨਾਂ ਨੂੰ ਨੱਚਦਾ ਦਿਖਾ ਦਿੱਤਾ ਗਿਆ? ਲੋਕਾਂ ਨੇ ਸ਼ੇਅਰ ਕੀਤੀ ਸਰ, ਸ਼ੇਅਰ ਕੀਤੀ ਆ।
ਹਾਂ ਬਿਲਕੁਲ। ਹੂੰ।
ਪਿੱਛੇ ਜੇ ਆ ਮੇਰੇ ਖਿਆਲ ਦੇ ਨਾਲ ਇੱਕ IIIT ਦੀ ਗੱਲ ਆ, ਇੱਕ ਟਰੱਕ ਡਰਾਈਵਰ ਦਾ ਮੁੰਡਾ, ਤੁਸੀਂ ਹਿਸਾਬ ਲਾ ਲਓ ਕਿੱਡੇ ਵੱਡੇ ਵਿੱਦਿਅਕ ਅਦਾਰੇ 'ਚ ਪਹੁੰਚ ਗਿਆ।
ਹੂੰ।
ਉਸ ਬੰਦੇ ਨੇ ਕੀ ਕਰਤੂਤ ਕੀਤੀ, ਹੁਣ ਬੰਦਾ ਕਹਿੰਦੇ ਆ ਵੀ ਮਾੜਾ ਲੱਗਦਾ ਕਿ ਜਿਵੇਂ ਗਰੁੱਪ ਬਣੇ ਹੁੰਦੇ ਆ, ਤੁਹਾਨੂੰ ਪਤਾ ਬੱਚਿਆਂ ਦੇ ਆ ਜੋ ਸਾਂਝੇ ਟਾਸਕ ਵਗੈਰਾ ਮਿਲੇ ਹੁੰਦੇ ਆ,
ਜੀ।
ਉਸਨੇ ਮਤਲਬ ਆਹ ਕੁਝ ਕੀਤਾ ਕਿ 30 ਕੇ 35 ਕੁੜੀਆਂ ਦੀਆਂ AI ਨਾਲ ਅਸ਼ਲੀਲ ਫੋਟੋਆਂ ਤੇ ਵੀਡੀਓ ਬਣਾ ਦਿੱਤੀਆਂ।
ਹੂੰ।
ਉਹ ਕਿਤੇ ਲੈਪਟਾਪ ਨੂੰ ਔਨ ਕਰਕੇ ਪਾਸੇ ਆਸੇ ਚਲਾ ਗਿਆ ਤੇ ਕਿਸੇ ਉਹਦੇ ਦੋਸਤ ਨੇ ਉਹ ਕਲਿੱਕ ਕਰ ਲਿਆ ਤੇ ਫੋਲਡਰ ਖੁੱਲ ਗਿਆ।
ਜੀ।
ਸਾਰੀ ਜ਼ਿੰਦਗੀ ਬਰਬਾਦ ਹੋ ਗਈ ਸਰ। ਪਰ ਜਿਹੜੀ ਕੁੜੀਆਂ ਨਾਲ ਬੀਤੀ, ਜਿਨ੍ਹਾਂ ਨੇ ਉਹ ਫੋਟੋਆਂ ਮੁੜ ਕੇ ਦੇਖੀਆਂ ਜਾਂ ਕੀਤੀਆਂ ਜਾਂ ਜਿਨ੍ਹਾਂ ਦੀਆਂ ਸੀ, ਤੁਸੀਂ ਹਿਸਾਬ ਲਾ ਲਓ ਸ਼ਰਮ ਲੱਜਾ ਕਿੰਨੀ ਹੈ,
ਹੂੰ। ਜੀ ਜੀ। ਉਹ ਜ਼ਿੰਦਗੀ ਤੇ ਉਹਨਾਂ ਦੀ ਵੀ ਇੱਕ ਵਾਰੀ ਖਰਾਬ ਹੋ ਜਾਂਦੀ ਹੈ।
ਡਿਸਟਰਬ ਹੋ ਜਾਂਦੀ ਹੈ ਸਰ।
ਹੂੰ।
ਇਹ ਮਾਮਲਾ ਇਹ ਆ ਕਿ ਤੁਹਾਨੂੰ ਯਾਦ ਹੋਣਾ ਹੰਸਰਾਜ ਹੰਸ ਦੀ ਸੁਪਤਨੀ ਬੀਬੀ ਰੇਸ਼ਮ ਕੌਰ ਚੱਲ ਵਸੇ ਸਨ।
ਜੀ।
ਬੜੇ ਨਾਮੀ ਕਲਾਕਾਰ, ਗ੍ਰਾਮੀ ਕਲਾਕਾਰ ਉੱਥੇ ਗਏ, ਇੱਕ ਕੌਰ ਬੀ ਵੀ ਉੱਥੇ ਸੀ।
ਹੂੰ।
ਹੁਣ ਦੇਖੋ, ਦੋ ਤਿੰਨ ਤਰ੍ਹਾਂ ਦੇ ਬੰਦੇ ਹੁੰਦੇ ਨੇ ਯਾਰ, ਕੋਈ ਮੀਡੀਆ ਦੇ ਨਾਲ ਗੱਲਬਾਤ ਕਰਨ ਤੋਂ ਗੁਰੇਜ਼ ਨਹੀਂ ਕਰਦਾ, ਕੋਈ ਮੀਡੀਆ ਤੋਂ ਗੁਰੇਜ਼ ਕਰਦਾ, ਕੋਈ ਗੱਲ ਕਰਦਾ ਵੀ ਆ ਤਾਂ ਬੜੀ ਡਿਪਲੋਮੈਟਿਕ ਜਿਹੀ ਗੱਲ ਕਰਕੇ ਤੇ ਨਿਕਲ ਜਾਂਦਾ ਹੈ।
ਹੂੰ। ਜੀ। ਹੂੰ।
ਅਲੱਗ-ਅਲੱਗ ਸੈਲੀਬ੍ਰਿਟੀਆਂ ਦੇ ਸੁਭਾਅ ਹੁੰਦੇ ਆ।
ਜੀ ਜੀ ਜੀ। ਹੂੰ।
ਇੱਕ ਕੌਰ ਬੀ ਉਥੋਂ ਮਤਲਬ ਕਿ ਪਾਸਾ ਜਿਹਾ ਕਰਕੇ ਨਿਕਲਦੀ ਸੀਗੀ, ਪੱਲਾ ਜਿਹਾ ਵਲੇਟ ਕੇ, ਇਹਦੀ ਕਿਸੇ ਨੇ ਫੋਟੋ ਕਲਿੱਕ ਕੀਤੀ ਜਾਂ ਵੀਡੀਓ ਬਣਾਈ।
ਜੀ ਜੀ।
ਉਸ ਤੋਂ ਬਾਅਦ ਜੋੜਿਆ ਗਿਆ ਕਿ ਇਹ ਕਿਸੇ ਹੋਟਲ ਦੇ ਰੇਡ ਦੀ ਫੋਟੋ ਆ ਜਾਂ ਵੀਡੀਓ ਆ, ਜੋ ਵੀ ਆ।
ਹੂੰ।
ਫਿਰ ਇਹਨੇ ਹੁਣ ਗੁੱਸਾ ਜ਼ਾਹਰ ਕੀਤਾ ਕਿ ਬੇਸ਼ਰਮੋ, ਇਹ ਕਿਹੜੀਆਂ ਕਰਤੂਤਾਂ ਨੂੰ ਪਏ ਜੇ, ਕਿ ਕੋਈ ਸੋਗਮਈ ਮਾਹੌਲ ਤੇ ਛੱਡ ਦਿਓ ਵੀ ਮੈਂ ਤੇ ਉੱਥੇ ਅਫਸੋਸ ਕਰਨ ਆਈ ਹਾਂ।
ਜੀ ਜੀ। ਹੂੰ।
ਅਸਲ ਵਿੱਚ ਕੀ ਆ ਕਿ ਅੱਜ ਕੱਲ੍ਹ ਹੋਰ ਵੀ ਬਹੁਤ ਕੁਝ ਆ, ਟਿਕਟੌਕ ਚੱਲਦਾ, ਆਪਣੇ ਗੁਆਂਢੀ ਮੁਲਕ 'ਚ ਚੱਲਦਾ ਹੈ, ਇੱਧਰੋਂ ਉੱਧਰੋਂ ਜਿਹੜੇ ਇੱਦਾਂ ਦੇ ਸੈਲੀਬ੍ਰਿਟੀ ਆ ਉਹ ਮਤਲਬ ਕਿ ਇੱਦਾਂ ਚੱਕ ਲੈ ਜਾਂਦੇ ਆ।
ਤੇ ਉਹ ਮੁੜ ਕੇ ਇੱਕ ਵਾਰੀ ਇਦਾਂ ਬਣਾ ਕੇ ਕਿਸੇ ਨੇ ਪੇਸ਼ ਕਰ ਦਿੱਤੀ, ਉਹ ਗਾਂਹ ਦੀ ਗਾਂਹ ਟੁਕੜਾ ਜਿਹਾ ਫਿਰ ਤੁਰਿਆ ਹੀ ਜਾਂਦਾ ਜੀ, ਤੁਰਿਆ ਹੀ ਜਾਂਦਾ।
ਜੀ।
ਇਸ ਕਰਕੇ ਇਸ ਸਿੰਗਰ ਨੇ ਗੁੱਸਾ ਜ਼ਾਹਰ ਕੀਤਾ ਹੈ, ਪਰ ਮੇਰੇ ਖਿਆਲ ਨਾਲ ਕਿਸੇ ਨਾਲ ਵੀ ਹੋ ਸਕਦਾ ਹੈ। ਅੱਜ ਜੇ ਤੁਸੀਂ ਕਰ ਰਹੇ ਜੇ, ਕੱਲ੍ਹ ਨੂੰ ਕੋਈ ਤੁਹਾਡੀ ਧੀ ਭੈਣ ਨਾਲ ਇਦਾਂ ਕਰੇਗਾ ਤਾਂ ਕੀ ਮਹਿਸੂਸ ਕਰੋਗੇ?
ਬਿਲਕੁਲ ਬਿਲਕੁਲ ਜੀ।
ਨਹੀਂ ਹੋਣਾ ਚਾਹੀਦਾ ਕਿ ਸੋਗਮਈ ਮਾਹੌਲ ਤੇ ਛੱਡ ਦਿਓ ਯਾਰ, ਇੰਨੀ ਕੁ ਸੰਵੇਦਨਾ ਤੇ ਛੱਡੋ।
ਹੂੰ।
ਇਹ ਬਹੁਤ ਜ਼ਿਆਦਾ ਚੱਲਣ ਚੱਲਿਆ ਪਿਆ ਜੀ।
ਜੀ, ਚਲੋ ਖੈਰ ਆਪਾਂ ਇੰਨੀਆਂ ਕੁ ਜਾਣਕਾਰੀਆਂ ਨਾਲ ਹੀ ਅੱਜ ਫਿਰ ਇਜਾਜ਼ਤ ਲੈਂਦੇ ਹਾਂ ਦੋਸਤਾਂ ਤੋਂ, ਤੇ ਨਾਲ ਨਾਲ ਧੰਨਵਾਦ ਦੋਸਤਾਂ ਦਾ ਵੀ ਕਰਦੇ ਹਾਂ ਜੀ, ਤੁਹਾਡਾ ਵੀ ਧੰਨਵਾਦ ਕਰਦੇ ਹਾਂ, ਤੇ ਇੱਕ ਵਾਰੀ ਦੀਵਾਲੀ ਫਿਰ ਵਿਸ਼ ਕਰ ਦਿਓ ਜੀ, ਮੌਕਾ ਕਹਿੰਦੇ ਸਾਡੀ ਫਰਮਾਇਸ਼ ਤੇ ਇੱਕ ਵਾਰੀ ਦੀਵਾਲੀ ਵਿਸ਼ ਕਰ ਦਿਓ ਦੋਸਤਾਂ ਨੂੰ।
ਹਾਂਜੀ ਹਾਂਜੀ। ਹਾਂ, ਮਿੱਤਰਾਂ ਦੀ ਫਰਮਾਇਸ਼ ਤੇ ਗੱਲ ਇਹ ਆ ਕਿ ਜੀ ਬਸ ਵਧੀਆ, ਅਸੀਂ ਅੱਜ ਗੁਸਤਾਖੀ ਚਾਹੁੰਦੇ ਹਾਂ ਕਿ ਤੁਹਾਡੇ ਤੋਂ ਬਈ ਵਿਦਾਇਗੀ ਸਾਡੀ ਹੋਏਗੀ ਅੱਧਾ ਘੰਟਾ ਪਹਿਲਾਂ ਤਕਰੀਬਨ, ਠੀਕ ਹੈ ਜੀ।
ਹਾਂਜੀ। ਹੂੰ। ਜੀ।
ਪਰ ਅਸੀਂ ਕੋਸ਼ਿਸ਼ ਕੀਤੀ ਹੈ ਕਿ ਦੀਵਾਲੀ ਵਾਲੇ ਦਿਨ ਵੀ ਰੈਗੂਲਰ ਟਾਈਮ ਅਸੀਂ ਹਾਜ਼ਰ, ਪਿਛਲੀ ਵਾਰੀ ਵੀ ਅਸੀਂ ਆਏ ਸੀਗੇ।
ਹੂੰ ਹੂੰ।
ਤਾਂ ਮੇਰਾ ਯਤਨ ਇਹ ਹੁੰਦਾ ਕਿ ਤਿਉਹਾਰ, ਖੁਸ਼ੀਆਂ, ਗਮੀਆਂ ਆਪਣੀ ਜਗ੍ਹਾ, ਮੈਂ ਛੇਤੀ ਕਿਤੇ ਆਫ ਹੀ ਨਹੀਂ ਲੈਂਦਾ, ਛੁੱਟੀ ਵੀ ਨਹੀਂ ਲੈਂਦਾ, ਬਹੁਤੀ ਬੱਸ ਹੋ ਜਾਵੇ ਤਾਂ ਫਿਰ ਕਹਿਣਾ ਹੀ ਕੀ ਆ।
ਜੀ ਜੀ।
ਤਾਂ ਅਸੀਂ ਆਏ ਹਾਂ ਭਾਈ, ਨਿੱਕੀ ਜਿਹੀ ਹਾਜ਼ਰੀ ਆ ਸਾਡੀ, ਕੁਝ ਦਿਲ ਦੀਆਂ ਗੱਲਾਂ ਹੁੰਦੀਆਂ ਨੇ, ਕੁਛ ਬਸ ਭਾਵੁਕਤਾ ਬਸ, ਜਾਂ ਕਹਿ ਲਓ ਕਿ ਖੁਸ਼ੀ ਬਸ ਕੋਈ ਬੰਦਾ ਗੱਲ ਕਹਿੰਦਾ ਹੈ।
ਹੂੰ। ਹੂੰ।
ਤੁਸੀਂ ਅੱਜ ਫੇਰ ਦੀਵਾਲੀ ਵਾਲੇ ਦਿਨ ਸਾਡੇ ਨਾਲ ਜੁੜੇ ਹੋ, ਜਿੰਨੇ ਵੀ ਜੁੜੇ ਹੋ, ਸਾਥ ਦਿੱਤਾ, ਸਨੇਹ ਦਿੱਤਾ, ਸਾਰਿਆਂ ਦਾ ਧੰਨਵਾਦ ਹੈ ਜੀ।
ਜੀ। ਹੂੰ ਹੂੰ।
ਤੇ ਸਾਰਿਆਂ ਦੀ ਦੀਵਾਲੀ ਵਧੀਆ ਰਹੇ ਤੇ ਅਪੀਲ ਵੀ ਕਰਦੇ ਹਾਂ ਕਿ ਸੇਫਲੀ ਚੱਲਿਓ, ਠੀਕ ਹੈ ਨਾ ਜੀ।
ਜੀ। ਹਾਂ ਬਿਲਕੁਲ, ਧਿਆਨ ਰੱਖ ਕੇ ਆਪਣਾ, ਬੱਚਿਆਂ ਦਾ ਨਾ, ਸਭ ਦਾ।
ਹਾਂ ਜੀ, ਸਾਰੇ ਪਾਸੇ, ਸਾਰੇ ਪਾਸੇ ਬਈ, ਜੇ ਕਿਤੇ ਮਹਿਫਲ ਚੋਂ ਆਉਣਾ ਜੇ ਤਾਂ ਧਿਆਨ ਨਾਲ, ਧਿਆਨ ਨਾਲ, ਠੀਕ ਹੈ ਨਾ ਜੀ।
ਧਿਆਨ ਨਾਲ, ਹਾਂ ਸਹੀ ਗੱਲ ਹੈ ਬਾਈ।
ਤੇ ਜੇ ਪਟਾਕੇ ਚਲਾਉਣੇ ਜੇ ਧਿਆਨ ਨਾਲ, ਧਿਆਨ ਨਾਲ, ਤੇ ਰੁਕਣਾ ਕਿਸੇ ਨਹੀਂ ਹੁੰਦਾ।
ਹੂੰ।
ਮੈਂ ਐਵੇਂ ਕਹੀ ਜਾਵਾਂ, ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ, ਮੇਰੇ 'ਚ ਆ ਜੀ ਔਗਣ ਸਮਝ ਲਓ ਜੋ ਮਰਜ਼ੀ, ਮੈਂ ਕਹਿ ਦਿੰਦਾ ਹੁੰਦਾ ਕਿ ਮੈਂ ਇੱਥੇ ਗਿਆਨ ਪੇਲੀ ਜਾਵਾਂ ਤੇ ਘਰੇ ਸਾਡੇ ਵੀ ਜਵਾਕ ਨਹੀਂ ਹਟਦੇ।
ਕਰਨੀ ਸਭ ਨੇ ਮਰਜ਼ੀ ਹੈ। ਹੂੰ।
ਕਿਹੜੇ ਗ੍ਰੀਨ ਪਟਾਕੇ ਜੀ, ਕਿਹੜੀਆਂ ਗੱਲਾਂ, ਕਿਹੜੀ ਬਾਤਾਂ ਚੱਲਦੇ ਆ, ਪਰ ਹਿਸਾਬ ਨਾਲ ਘੱਟ ਚਲਾ ਲਓ, ਲੋਕਾਂ ਨੂੰ ਪਰੇਸ਼ਾਨ ਕਰਨ ਵਾਲੇ ਨਾ ਚਲਾਓ, ਇੰਨਾ ਹੀ ਰਹਿਮ ਕਰੋ।
ਜੀ। ਹੂੰ। ਹਾਂਜੀ ਹਾਂਜੀ।